ਆਹ ਸ਼ਿਮਲਾ ਮਿਰਚ ਹੈ ਜੀ, 15। ਕੀ ਹੋਇਆ ਜੱਪੂ? ਤਕਰੀਬਨ ਸਾਰੀਆਂ ਇੱਕ ਇੱਕ ਕਲਮ ਸਾਰੀਆਂ ਗਰੋ ਹੋ ਚੁੱਕੀਆਂ ਨੇ। ਵੀ ਕੋਈ ਜਗ੍ਹਾ ਹੋਣੀ ਚਾਹੀਦੀ ਜਿੱਥੇ ਹੱਕ ਨਾਲ ਬੈਠਣ ਔਰ ਇਹਨਾਂ ਨੂੰ ਕੋਈ ਮਾਰੇ ਨਾ। ਗਾਇਜ਼, ਘਰ ਨੂੰ ਚੱਲੀਏ, ਹਵਾ ਠੰਡੀ ਚੱਲਦੀ ਆ। ਸਤਿ ਸ਼੍ਰੀ ਅਕਾਲ ਜੀ, ਸਵੇਰ ਹੋ ਗਈ, ਸਵੇਰ ਦੇ 8 ਵੱਜਣ ਵਾਲੇ ਨੇ ਔਰ ਛੱਤ ਤੇ ਚੱਲੀਏ। ਅੱਜ ਬਹੁਤ ਤੇਜ਼ ਧੁੱਪ ਆ। ਕਈ ਦਿਨ ਤੋਂ ਆਹ ਹਫਤਾ ਤਾਂ ਸਾਡਾ ਇਦਾਂ ਹੀ ਗਿਆ, ਮੌਸਮ ਖਰਾਬ। ਸਬਜ਼ੀਆਂ ਲਗਾਉਣੀ ਜਿੰਨੀ ਜਲਦੀ ਕਰ ਰਹੀ ਸੀ ਉਨਾ ਕੰਮ, ਚਲੋ ਵੈਸੇ ਵੀ ਠੀਕ ਹੈ ਸੀਜ਼ਨ। ਅੱਜ ਬੁੱਧਵਾਰ ਦਾ ਦਿਨ ਆ, 5 ਮਾਰਚ ਜੀ। ਕੁਝ ਕੁ ਸਬਜ਼ੀਆਂ ਅਸੀਂ ਲਗਾ ਲਈਆਂ ਤੇ ਹੁਣ ਸਵੇਰੇ ਸਵੇਰੇ ਖੁਸ਼ੀ ਤੇ ਸਰਦਾਰ ਜੀ ਦੀ ਮਦਦ ਲੈਣ ਆਈ ਸੀ। ਖੁਸ਼ੀ ਨੂੰ ਹੋ ਗਈਆਂ ਛੁੱਟੀਆਂ, ਅੱਜ ਕੱਲ੍ਹ ਇਹ ਘਰੇ ਹੁੰਦੀ ਆ। ਇਹ ਹੈਗਾ ਸਾਡਾ ਛੱਤ। ਆਹ ਦੇਖੋ ਜੀ, ਸ਼ਿਮਲਾ ਮਿਰਚ ਲਗਾਤੀ, ਹਰੀਆਂ ਮਿਰਚਾਂ ਲਗਾਤੀਆਂ। ਕੀ ਹੋਇਆ? ਇਹ ਖੁਸ਼ੀ, ਚਿੜੀਆਂ ਦਾਣਾ ਰਹਿ ਗਿਆ ਨੀਚੇ, ਟੋਕਰੀ ਕੋ ਪਿਆ, ਭੱਜ ਕੇ ਲੈ ਕੇ ਆ। ਆ ਫਿਰਦੇ ਨੇ ਸਾਰੇ। ਹੈਲੋ ਜਪਜੀ, ਦੇਖੋ ਹੈਲੋ ਤਾਂ ਕਰਦੇ। ਹੈਲੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੰਡ।
ਸਤਿ ਸ਼੍ਰੀ ਅਕਾਲ। ਭੱਜ ਗਈ ਉੱਧਰ। ਆਹ ਸ਼ਿਮਲਾ ਮਿਰਚ ਹੈ ਜੀ, 15 ਤੋਂ 20 ਕੁ ਬੂਟਿਆਂ ਦੇ ਕਰੀਬ। ਹਰੀਆਂ ਮਿਰਚਾਂ ਦੇ ਪੰਜ ਕੁ ਬੂਟੇ ਬਹੁਤ ਨੇ। ਟਮਾਟਰ ਹਜੇ ਸਰਦੀਆਂ ਵਾਲਿਆਂ ਤੇ ਬਹੁਤ ਲੱਗ ਰਹੇ ਨੇ, ਲਸਣ ਵੀ ਲੱਗਿਆ ਹੋਇਆ, ਹਜੇ ਕਲੀ ਚੰਗੀ ਤਰ੍ਹਾਂ ਬਣੀ ਨਹੀਂ। ਤੇ ਇਸ ਸਾਈਡ ਨਾ ਸਾਡੇ ਗਰਮੀ ਘੱਟ ਆਉਂਦੀ ਆ। ਹਾਂਜੀ ਹਾਂ, ਸੈਕਿੰਡ ਸ਼ਿਮਲਾ ਮਿਰਚ ਦਾ ਇੱਕ ਬੂਟਾ ਉਹ ਮੁਰਝਾ ਗਿਆ ਨਾ, ਮੈਂ ਕਿਹਾ ਚੱਲ ਨਰਸਰੀ ਤੋਂ ਇੱਕ ਹੋਰ ਲਿਆਵਾਂਗੇ ਦੋ ਚਾਰ, ਕਿਉਂਕਿ ਸ਼ਿਮਲਾ ਮਿਰਚ ਦਾ ਰਿਜ਼ਲਟ ਪਿਛਲੀਆਂ ਗਰਮੀਆਂ 'ਚ ਬਹੁਤ ਵਧੀਆ ਮਿਲਿਆ। ਤੇ ਇੱਧਰ ਆ ਕੰਧ ਦੀ ਛਾਂ ਰਹਿੰਦੀ ਹੈ, ਇਸ ਕਰਕੇ ਇੱਧਰ ਬੂਟਾ ਰੱਖੇ ਨੇ। ਆਹ ਉਹਦੇ ਛੁਟਕੀ ਕੀ ਕਰਦੀ ਫਿਰਦੀ ਆ। ਅੱਜ ਪਹਿਲੀ ਵਾਰ ਸਵੇਰ ਸਵੇਰ ਧੁੱਪ ਹੈ ਔਰ ਜਪਜੀ ਨੂੰ ਬੜੀ ਐਕਸਾਈਟਮੈਂਟ ਸੀ ਕਿ ਮੈਂ ਸਾਰੇ ਦੇਖਾਂ ਬੂਟੇ। ਆ ਅਸੀਂ ਕੱਲ ਗਮਲੇ ਦੀ ਮਿੱਟੀ ਤਿਆਰ ਕੀਤੀ ਆ, ਖਾਦ ਵਗੈਰਾ ਮਿਕਸ ਕਰਕੇ ਰੱਖੀ ਆ ਇਹਦੇ ਵਿੱਚ। ਅੱਜ ਅਸੀਂ ਜਾਵਾਂਗੇ ਹੋਰ ਸਬਜ਼ੀਆਂ ਖਰੀਦਣ, ਕਿਉਂਕਿ ਇੱਕ ਦਿਨ ਦੇ ਵਿੱਚ ਮੇਰੇ ਤੋਂ 20 ਸਬਜ਼ੀਆਂ ਹੀ ਲੱਗੀਆਂ ਨੇ, ਕਿਉਂਕਿ ਸਾਰੇ ਥੈਲਿਆਂ ਦੀ ਗੁਡਾਈ ਕਰਨੀ, ਖਾਦ ਮਿਲਾਉਣੀ, ਹਨਾ, ਸਾਰੀਆਂ ਛੋਟੀ ਛੋਟੀਆਂ ਗੱਲਾਂ। ਆਹ ਬੂਟਾ ਹੀ ਆ ਵਿਚਾਰਾ, ਇਹ ਦੇਖਣ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਇਹ ਨਹੀਂ ਹੋਊਗਾ, ਬਾਕੀ ਆ ਦੇਖੋ ਸਾਰੇ ਹੋ ਗਏ। ਪਨੀਰ ਵੀ ਨਾਲੇ ਪਲੀ ਪਲਾਈ ਮਿਲ ਗਈ ਤੇ ਘਰੇ ਤਿਆਰ ਕਰਨ ਦਾ ਵੀ ਝੰਜਟ ਜਿਹਾ ਨਹੀਂ ਹੋਇਆ, ਕਿਉਂਕਿ ਘਰੇ ਤਿਆਰ ਮੈਂ ਹਜੇ ਨਹੀਂ ਕਰ ਸਕਦੀ, ਜਪਜੀ ਛੋਟੀ ਆ, ਉਹ ਤੋਂ ਜ਼ਿਆਦਾ ਤਾਂ ਮੇਰੀ ਖਪਾਈ ਹੁੰਦੀ ਆ ਫਿਰ। ਐਦਾਂ ਇਹਨਾਂ ਦੀ ਦੇਖਭਾਲ ਕਰਨੀ ਸੌਖੀ ਆ। ਜਪਜੀ ਚੱਲੀ ਦਾਣਾ ਪਾਉਣ। ਕਿਵੇਂ ਪਾਉਣਾ? ਖੰਡਿਆ ਕੇ ਪਾਇਓ ਦੂਰ ਦੂਰ। ਹਾਂਜੀ, ਇੱਕ ਨੇ ਇਦਾਂ ਇਦਾਂ। ਹਾਂਜੀ, ਇਹ ਧਿਆਨ ਨਾਲ ਪਾਉਣਾ ਛੁਟਕੀ। ਪਾਪਾ ਤੋਂ ਹੈਲਪ ਲੈ ਲਾ।
ਮੋਟੂ, ਆਹ ਚੁੱਲ੍ਹਾ ਤੁਸੀਂ ਉੱਧਰ ਰੱਖਿਆ ਸੀ ਟਾਪੇ ਕੋਲ? ਅੱਛਾ, ਮੈਂ ਕਿਹਾ ਪਤਾ ਨਹੀਂ ਉੱਧਰ ਨੂੰ ਕਿਵੇਂ ਚਲਾ ਗਿਆ। ਦੂਰ ਕਰ ਦੋ ਨਾ ਜੱਪੂ, ਇੱਕ ਕਬੂਤਰ ਨੇ ਨਾ ਦੂਸਰਿਆਂ ਨੂੰ ਰਸਤਾ ਨਹੀਂ ਦੇਣਾ। ਇੱਕ ਹੋਰ ਲਾਈਨ ਬਣਾ ਦਿਓ, ਅਲੱਗ ਲਾਈਨ ਬਣਾ ਦਿਓ। ਜੱਪੂ, ਦੂਰ ਕਰ ਦੇ। ਆਹ ਦੇਖੋ ਕਿੰਨਾ ਸੁਹਾਣਾ ਮੌਸਮ ਹੈ। ਕੱਲ ਅਸੀਂ ਨੇ ਸਾਰੀਆਂ ਸਰਦੀ ਦੀਆਂ ਸਬਜ਼ੀਆਂ ਨੂੰ ਪੱਟਿਆ। ਆਹ ਸਾਡਾ ਅਮਰੂਦ। ਪਰਸੋਂ ਬਾਪੂ ਬੱਕਰੀਆਂ ਵਾਲੇ ਨੂੰ ਸਮਝਾਇਆ ਕਿ ਬਾਪੂ ਇਦਾਂ ਨਾ ਕਰ, ਨਾ ਜਿੱਦ ਕਰ। ਤੇ ਫਿਰ ਕੱਲ ਤਾਂ ਉਹ ਇੱਧਰਲੀ ਸਾਈਡ ਨਹੀਂ ਬੱਕਰੀਆਂ ਲੈ ਕੇ ਆ, ਉੱਥੇ ਚਲਾ ਗਿਆ ਕੱਲ। ਫਿਰ ਉਹਦੇ ਥੋੜਾ ਮੈਨੂੰ ਇਹ ਸੀ ਕਿ ਨਹੀਂ ਦੇਖੀ ਕਾਹਨੂੰ ਉਹਨੂੰ ਕੁਝ ਕਹਿਣਾ ਸੀ। ਫਿਰ ਮੈਂ ਉਹਨੂੰ ਮਿੱਠੇ ਚੌਲ ਸੀ ਤੇ ਫਿਰ ਮੈਂ ਉਹਨੂੰ ਇੱਕ ਡੱਬੇ 'ਚ ਪਾ ਕੇ ਭੇਜੇ। ਮੈਂ ਕਿਹਾ ਦੇਖੀ ਹਨਾ, ਪਛਤਾਵਾ ਜਿਹਾ ਜਦੋਂ ਕੋਈ ਗੱਲ ਦਾ ਹੋਵੇ, ਪਰ ਮੈਂ ਕੀ ਕਰਾਂ, ਸਾਲ ਹੋ ਗਿਆ ਬਾਪੂ ਨੂੰ ਸਮਝਾਉਂਦੀ ਨੂੰ। ਗੁਲਾਬ ਖਾਲੀ ਕੀਤਾ ਪਿਆ, ਜਿੰਨੇ ਫੁੱਲ ਸੀ ਉਹ ਸਾਰੇ ਖਵਾ ਜਾਂਦੇ। ਦੇਖੋ ਕਿੰਨੇ ਦਿਨ ਅਸਰ ਕਰਦਾ, ਵੈਸੇ ਉਹ ਅਸਰ ਕਰਨ ਵਾਲਾ ਹੈ ਨਹੀਂ ਬਾਪੂ। ਪਾਣੀ ਵਗੈਰਾ ਬੱਕਰੀਆਂ ਦਿਨ ਰਾਤ ਪੀ ਕੇ ਜਾਣ, ਕੋਈ ਗੱਲ ਨਹੀਂ, ਉਹ ਤਾਂ ਸੇਵਾ ਹੀ ਆ। ਚਲੋ ਕੋਈ ਨਾ, ਵਾਹਿਗੁਰੂ ਬਾਪੂ ਨੂੰ ਤਰੱਕੀਆਂ ਬਖਸ਼ੇ ਭਾਈ, ਉਹਨੂੰ ਕਿਸੇ ਦੇ ਗੇਟਾਂ 'ਚ ਜਾਣ ਦੀ ਜ਼ਰੂਰਤ ਨਾ ਪਵੇ। ਕੀ ਉੜ ਗਈ?
ਚਿੜੀ ਉੜ ਗਈ ਸੀ।
ਹਾਏ, ਮੈਂ ਗਈ ਸੀ।
ਚਿੜੀ ਉੜ ਗਈ ਸੀ।
ਚਿੜੀ ਉੜ ਗਈ ਸੀ। ਓਹੋ ਬੇਟਾ, ਗਿਰ ਗਿਆ, ਚੱਕ ਦੋ। ਉਹ ਮੰਮਾ ਨੂੰ ਪਤਾ ਹੀ ਨਹੀਂ ਲੱਗਿਆ। ਇਹ ਬੂਟੇ ਨਾ ਬਸ ਫਾਲਤੂ ਨੇ, ਇਹਨਾਂ ਨੂੰ ਖਾਲੀ ਕਰਨਾ। ਅੱਜ ਮਨਾਉਣੇ ਆ ਸਰਦਾਰ ਜੀ ਨੂੰ, ਹੋਰ ਗਮਲੇ ਲੈ ਕੇ ਆਵਾਂਗੇ। ਚਲੋ ਕਰੀਏ ਹੁਣ ਬਾਕੀ ਸੈਟਿੰਗ ਕੀ ਕਰਨੀ ਆ, ਆਜੋ। ਦੇਖੋ ਸਰਦਾਰ ਜੀ ਕਹਿੰਦੇ ਦਾਲ ਸਬਜ਼ੀ, ਮੈਂ ਬਣਾ ਕੇ ਦਾਲ ਰੱਖ ਲਈ, ਤੜਕਾ ਲਗਾਤਾ, ਆਟਾ ਗੁੰਨ ਲਿਆ। ਅਸੀਂ ਨਾ ਸਵੇਰੇ ਸਵੇਰੇ ਖਾ ਲਿਆ ਪਪੀਤਾ, ਕਿਉਂਕਿ ਛੱਤ ਤੇ ਆਉਣ ਤੋਂ ਬਾਅਦ ਪਪੀਤਾ ਖਾ ਲਿਆ। ਸਰਦਾਰ ਜੀ ਕਹਿੰਦੇ ਮੈਂ ਰੁੱਕ ਕੇ ਆਉਂਗਾ, ਅੱਜ ਖੁਸ਼ੀ ਦੇ ਟੀਕਾ ਲੱਗਣਾ, ਜਪਜੀ ਨੂੰ ਡ੍ਰੌਪਸ ਪਿਲਾਉਣੀਆਂ ਨੇ ਔਰ ਕੁਝ ਕੁ ਸਬਜ਼ੀਆਂ ਦੀ ਪਨੀਰੀ ਮੰਗਾਉਣੀ ਆ, ਤਾਂ ਉਹ ਕਹਿੰਦੇ ਮੈਂ ਰੁੱਕ ਕੇ ਆਣਾ। ਤੇ ਹੁਣ ਮੇਰੇ ਕੋਲ ਕੋਈ ਕੰਮ ਨਹੀਂ, ਥੋੜ੍ਹਾ ਜਿਹਾ ਮੇਰਾ ਮਨ ਹੋਇਆ ਕਿ ਇੰਨੀ ਵਧੀਆ ਧੁੱਪ ਹੈ, ਬਾਹਰ ਗੇੜਾ ਕੱਢ ਕੇ ਆਈਏ। ਤੇ ਹੁਣ ਮੈਂ ਜਪਜੀ ਤੇ ਖੁਸ਼ੀ ਨੂੰ ਲੈ ਕੇ ਸਾਹਮਣੇ ਸਾਡੇ ਬਹੁਤ ਵਧੀਆ ਜਗ੍ਹਾ ਹੈ ਸੈਰ ਕਰਨ ਨੂੰ, ਉੱਥੇ ਚੱਲਦੇ ਹਾਂ। ਲੋ ਚੱਲੀਏ। ਆ ਸਾਡੇ ਘਰ ਦੇ ਬਾਹਰ ਜਿਹੜੀ ਕਲੋਨੀ ਆ, ਉਹ ਆਹ ਇੱਟ ਹਰ ਵਾਰ ਨਿਕਲ ਜਾਂਦੀ ਆ। ਚੱਲ ਜੱਪੂ। ਹਾਂ, ਜੰਗਲੀ ਪੇੜ ਨਹੀਂ।
ਕੀ ਕਹਿੰਦੇ ਹੁੰਦੇ ਆ? ਪੇੜ ਹੀ ਕਹਿੰਦੇ ਹੁੰਦੇ ਆ।
ਪੇੜ ਹੀ ਕਹਿੰਦੇ ਹੁੰਦੇ ਨੇ, ਹਾਂ।
ਮੰਮਾ, ਇਹ ਕੀ?
ਬਾਹਰ ਠੰਡੀ ਹਵਾ ਚੱਲਦੀ ਆ। ਮੈਂ ਕਿਹਾ ਟੋਪੀ ਦੀ ਜਗ੍ਹਾ ਮੈਂ ਇਹੀ ਲੈ ਜਾਂ। ਜੰਨਤ ਹੀ ਹੈ ਇੱਕ ਤਰ੍ਹਾਂ ਦੀ ਇੱਥੇ।
ਮੰਮਾ, ਇੱਥੇ ਕਤੂਰੇ ਫਿਰਦੇ ਸੀ।
ਅੱਛਾ, ਹਾਂ, ਕਤੂਰੇ ਆਉਂਦੇ ਹੁੰਦੇ ਨੇ। ਲਈ ਆਈਏ, ਚੱਲੋ ਮੰਮਾ, ਚੱਲੋ ਚਲੋ। ਖੁਸ਼ੀ ਕਹਿੰਦੀ ਮੈਂ ਤਾਂ ਸਿਰ ਵਾਹ ਕੇ ਆਉਂਗੀ, ਮੈਂ ਨਹੀਂ ਇੱਦਾਂ ਜਾਣਾ।
ਇਹ ਨਵੀਂ ਕਲੋਨੀ ਬਣੀ ਹੈ, ਇੱਧਰ ਪਹਿਲਾਂ ਖੇਤ ਹੁੰਦੇ ਸੀ ਸਾਡੇ, ਤੇ ਹੁਣ ਆ ਸਾਰੀ ਕਲੋਨੀ ਬਣ ਗਈ। ਹੁਣ ਖੇਤ ਉਹ ਚਲੇ ਗਏ ਦੂਰ। ਉਹ ਚੁੰਨੀ ਉੱਤਰ ਗਈ, ਜੱਪੂ ਛੱਡੀ ਹੱਥ ਛੱਡੀ।
ਚੁੰਨੀ ਉੱਤੇ।
ਹਾਂ,
ਚੁੰਨੀਆਂ ਤਾਂ ਉੱਤਰੀ ਜਾਂਦੀਆਂ ਹਨ।
ਟੋਪੀ ਲਾਓ ਤਾਂ ਗਰਮੀ ਲੱਗਦੀ ਆ, ਟੋਪੀ ਉਤਾਰੋ ਤਾਂ ਠੰਡ ਲੱਗਦੀ ਆ। ਆ ਕਤੂਰਾ ਸਾਨੂੰ ਅਸੀਂ ਉੱਥੇ ਸੈਰ ਕਰਨ ਗਏ, ਉੱਥੇ ਮਿਲ ਗਿਆ। ਇਹਦੇ ਲੱਤ ਤੇ ਸੱਟ ਲੱਗੀ ਆ। ਇੱਕ ਵਾਰ ਤਾਂ ਅਸੀਂ ਬੀਟਾਡੀਨ ਲਾਤੀ, ਉਹਨੇ ਚੱਟ ਕੇ ਸਾਰੀ ਖਾ ਗਿਆ, ਚੱਟ ਗਿਆ ਮਤਲਬ, ਹੁਣ ਆਉਂਦਾ ਨਹੀਂ ਡਰਦਾ। ਕੁਰੂ ਇਹ ਆ ਜਾ,
ਕੁਰੂ। ਆ ਜਾ।
ਉਹਨੇ ਆਉਣਾ ਹੀ ਨਹੀਂਗਾ। ਉਹਨੇ ਦੇਖ ਲਈ ਬੀਟਾਡੀਨ ਹੱਥ 'ਚ ਆ, ਕੱਪੜਾ ਹੱਥ 'ਚ ਆ।
ਉਹ ਵੀ ਪੇਤੀ, ਉਹ ਬੈਠ ਗਿਆ।
ਭੱਜ ਲਿਆ।
ਆ ਜਾਓ
ਪਿਆਰਿਆ।
ਪਿਆਰੇ ਡੌਗੀ, ਆਉਂਦਾ ਨਹੀਂ ਪਤੰਦਰ।
ਆ ਬਾਬਾ ਬਾਬਾ।
ਇਹ ਆ ਜਾ, ਆ ਜਾ ਵੀਰੇ। ਇਹ ਤਾਂ ਉਹ ਚੱਟ ਗਿਆ ਉਹਨੂੰ, ਬੀਟਾਡੀਨ ਨੂੰ। ਫਿਰ ਹੁਣ ਆ ਲਾ ਦੀ ਕਰੀਮ ਆ ਵਾਲੀ।
ਆ ਬੀਟਾਡੀਨ ਪਾ ਕੇ ਆ ਪਾਊਡਰ ਪਾ ਦੋ।
ਲਓ ਜੀ, ਬੀਟਾਡੀਨ ਦੇ ਨਾ ਪਾਊਡਰ ਲਾਈ ਜਾ। ਖੁਸ਼ੀ ਫੜ ਕੇ ਲਿਆ, ਇੱਧਰ ਨੂੰ ਪਾ ਦੇ ਇਹਨੂੰ,
ਮੈਂ ਮੈਨੂੰ ਡਰ ਲੱਗਦਾ, ਮੈਨੂੰ ਵੱਡੋ ਅੰਮੀ।
ਇੱਧਰ ਨੂੰ ਕਰ ਲਾ, ਉਹ ਵੀ ਆ ਗਿਆ।
ਘਾਹ ਤੇ ਲੈ ਜਾ ਇੱਧਰ ਨੂੰ, ਸਾਈਡ ਤੇ ਆਪਣੇ ਵੱਲ ਨੂੰ ਲਿਆ ਨਾ, ਇੱਧਰ ਕਾਹਨੂੰ ਜਾਨੀ ਆ? ਉਰੇ ਨੂੰ ਡੱਗ ਕੋਲ ਨੂੰ ਲਿਆ, ਜਾਂ ਇੱਥੇ ਬਿਠਾ ਲਾ। ਹਾਂ
ਪਾ ਦੇ, ਪਾ ਦੇ, ਪਾ ਦੇ।
ਖੁਸ਼ੀਆ ਫੜ ਆਉਣਾ।
ਲਾਓ। ਏ
ਬਸ ਪੁੱਤ, ਬਸ ਬਸ ਬਸ,
ਆ ਲੱਤ ਚੱਕ ਕੇ ਪਾਓ ਨਾ, ਪਾਊਡਰ ਖੋਲੋ ਜੀ ਕੁਛ।
ਖੜ ਜਾ,
ਦੱਬ ਦੋ ਇਹਨੂੰ ਮਾੜਾ ਜਿਹਾ। ਹਾਂ, ਹੁਣ ਨਹੀਂ ਕੁਛ ਕਰਾਂ।
ਜਿਉਂਦਾ ਰਹਿ ਪੁੱਤ।
ਚੱਲ ਭੱਜ ਜਾ ਓਏ ਝੋਟਿਆ।
ਖੇਡਿਆ ਖੇਡ ਹੁਣ ਜਾ ਕੇ। ਆ ਲੈ ਵੀਰੇ, ਧੰਨਵਾਦ ਵੀਰੇ, ਮੈਨੂੰ ਲੋੜ ਹੋਊਗੀ ਮੈਂ ਤੁਹਾਨੂੰ ਵੀ ਆਵਾਜ਼ ਮਾਰਿਆ ਕਰੂੰ।
ਕੋਈ ਨਾ ਜੀ, ਕੋਈ।
ਲਓ ਜੀ, ਆਪਾਂ ਨੇ ਹੱਥ ਹੁੱਥ ਧੋ ਲਏ ਤੇ ਡੌਗੀ ਤੇ ਚਲੋ ਦੋ ਵਾਰ ਬੀਟਾਡੀਨ ਲਾ ਕੇ ਇੱਕ ਵਾਰ ਪਾਊਡਰ ਲਾ ਕੇ ਪਾ ਦਿੱਤਾ। ਹੁਣ ਉਹ ਚੱਟਿਆ ਨਹੀਂ ਚੱਟਿਆ, ਜਦੋਂ ਟੱਕਰੂਗਾ ਫੇਰ। ਇੱਕ ਵੀਰੇ ਨੇ ਇੰਜੈਕਸ਼ਨ ਦੱਸਿਆ ਕਿ ਉਹ ਟੀਕਾ ਜੇ ਪਾ ਦੇਵੀਏ ਸੱਟ ਤੇ ਤਾਂ ਉਹ 24 ਘੰਟੇ 'ਚ ਰਿਕਵਰ ਕਰ ਜਾਂਦਾ ਹਨਾ। ਤੇ ਜ਼ਖਮ ਹੋਵੇ ਜਾਂ ਦੁੱਖ, ਇਨਸਾਨ ਦਾ ਚਾਹੇ ਜਾਨਵਰ ਦਾ, ਦੁੱਖ ਤਕਲੀਫ ਸਭ ਦੀ ਇੱਕੋ ਹੁੰਦੀ ਆ। ਇਹ ਸਮਝਣ ਤੇ ਆ ਕਿ ਕੌਣ ਇਸ ਗੱਲ ਨੂੰ ਸਮਝਦਾ, ਕੌਣ ਵਿਰੋਧ ਕਰਦਾ। ਵਿਰੋਧ ਕਰਨ ਵਾਲੇ ਵੀ ਉੱਠ ਗਏ, ਸਾਥ ਦੇਣ ਵਾਲੇ ਵੀ ਭੈਣ ਭਾਈ ਬਹੁਤ ਨੇ। ਔਰ ਕਿਰਪਾ ਕਰਕੇ ਤੁਸੀਂ ਵੀ ਮੇਰੇ ਚੈਨਲ ਦਾ ਸਾਥ ਦਿਓ ਕਿ ਮੇਰਾ ਜਿਹੜਾ ਚੈਨਲ ਆ ਇਹ ਵਧੀਆ ਗਰੋ ਕਰੇ। ਔਰ ਅੱਗੇ ਚਲੋ ਜਪਜੀ ਤਾਂ ਹੁਣ ਵੱਡੀ ਹੋ ਹੀ ਰਹੀ ਹੈ, ਇਹਨੇ ਸਕੂਲ ਵੀ ਚਲੀ ਜਾਣਾ, ਅੱਜ ਨਹੀਂ ਤਾਂ ਸਾਲ ਨੂੰ, ਸਾਲ ਨਹੀਂ ਤਾਂ ਡੇਢ ਸਾਲ ਨੂੰ। ਇੰਨੇ ਟਾਈਮ 'ਚ ਮੇਰਾ ਜਿਹੜਾ ਚੈਨਲ ਆ ਵਧੀਆ ਗਰੋ ਕਰੇ। ਜਿਹੜਾ ਮੇਰਾ ਇੱਛਾ ਹੈ ਪੰਛੀਆਂ ਜਾਨਵਰ ਦੀ ਸੇਵਾ, ਫਿਰ ਮੈਂ ਉਹ ਟਾਈਮ ਉੱਧਰ ਲਗਾਵਾਂ ਔਰ ਉਹਨਾਂ ਦਾ ਧਿਆਨ ਰੱਖਾਂ, ਔਰ ਇੰਨੇ ਜੋਗਾ ਮਾਲਕ ਮੈਨੂੰ ਬਣਾਵੇ, ਸੇਵਾਦਾਰ ਜ਼ਰੂਰ ਬਣਾਵੇ। ਜਲਣ ਵਾਲੇ ਸੜਨ ਵਾਲਿਆਂ ਨੇ ਤਾਂ ਇੱਦਾਂ ਹੀ ਲੱਗੇ ਰਹਿਣਾ, ਆਪਾਂ ਆਪਣੇ ਕਰਮਾਂ ਵੱਲ ਧਿਆਨ ਦੇਈਏ ਜਿੰਨਾ ਮੈਂ ਕਰ ਸਕਦੀ ਹਾਂ ਇਨਵਾਇਰਮੈਂਟ ਬਚਾਉਣ ਨੂੰ ਜਾਂ ਫਿਰ ਪੰਛੀਆਂ ਜਾਨਵਰਾਂ ਦੀ ਸੇਵਾ ਕਰਨ ਨੂੰ, ਉਹ ਆਪਾਂ ਜ਼ਰੂਰ ਕਰਾਂਗੇ। ਚਲੋ ਹੁਣ ਤਿਆਰ ਹੋਈਏ। ਖੁਸ਼ੀ ਤਿਆਰ ਹੋ ਬਈ, ਟਾਈਮ ਬਹੁਤ ਹੋ ਗਿਆ। ਰੋਟੀ ਮੈਂ ਬਣਾ ਲਈ ਜੀ। ਬਾਹਰ ਜਿਹੜਾ ਕਤੂਰਾ ਹੈ, ਖੁਸ਼ੀ ਨੂੰ ਭੇਜਿਆ ਰੋਟੀ ਪਾਉਣ, ਉਹ ਰੋਟੀ ਤਾਂ ਖਾ ਕੇ ਨਹੀਂ ਗਿਆ, ਪਾਣੀ ਪੀ ਗਿਆ। ਦੇਖ ਕੇ ਖੁਸ਼ੀ ਕਿੱਥੇ ਹੁਣ ਚਲਿਆ ਗਿਆ।
ਦੇ ਦੇ। ਉਹ ਉੱਥੇ ਬਹਿ ਗਿਆ।
ਆ ਗਿਆ ਰੋਟੀ।
ਉਹ ਦੇਖੋ ਗੱਡੀ ਕੋਲ ਬੈਠਾ, ਉਹ ਉੱਥੇ ਬੈਠਾ ਉੱਥੇ। ਆ ਰੋਟੀ ਉਹ ਖਾ ਕੇ ਨਹੀਂ ਗਿਆ, ਰੋਟੀ ਖਾ ਕੇ ਨਹੀਂ ਗਿਆ, ਪਾਣੀ ਪੀ ਕੇ ਜ਼ਰੂਰ ਚੱਲ ਗਿਆ।
ਜੀ ਆਪਣੇ ਪਾਪਾ ਨਾਲ ਰੋਟੀ ਖਾਣ ਲੱਗੀ ਆ। ਭਿੰਡੀਆਂ ਵਾਲੇ ਭਾਈ ਨੇ ਧੋਖਾ ਹੀ ਕਰਤਾ, ਕਹਿੰਦਾ ਜੀ ਭਿੰਡੀਆਂ ਦੀ ਪਨੀਰੀ ਨਹੀਂ ਮਿਲਣੀ, ਬੀਜ ਲੈ ਜਾਓ। ਮੈਂ ਭਿੰਡੀਆਂ ਨਹੀਂ ਲਗਾਈਆਂ ਕਿਸੇ ਕਾਰਨ ਕਰਕੇ। ਚਲੋ ਹੁਣ ਭਿੰਡੀਆਂ ਦੇ ਬੀਜ ਲਗਾਵਾਂਗੇ ਆ ਕੇ। ਤੇ ਜਬ ਜੀ ਇਹਨੇ ਰੋਟੀ ਪਾਣੀ ਖਾ ਰਹੀ ਹੈ, ਛਕ ਰਹੀ ਹੈ। ਇੱਧਰ ਖੁਸ਼ੀ ਵੀ ਹੋ ਰਹੀ ਹੈ ਤਿਆਰ ਹਜੇ। ਕੀ ਹੋਇਆ ਜੱਪੂ? ਹੈਂ ਇਹ ਜੱਪੂ ਹੋ ਰਿਹਾ, ਉਹ ਤਾਂ ਡੌਗੀ ਆ।
ਤੋਰਾ ਹੋ ਰਿਹਾ।
ਕਤੂਰਾ ਤਾਂ ਉੱਧਰ ਕਿਤੇ ਬੈਠਾ ਸੀ।
ਉੱਧਰ ਬੈਠ।
ਹਾਂ, ਉਹਨੇ ਆਪ ਹੀ ਆ ਜਾਣਾ ਪੁੱਤ। ਕਿਉਂ
ਅਮਰ ਰੋਟੀ ਨਹੀਂ ਖਾਈ ਇਹਨੇ।
ਉਹਨੇ ਖਾਧੀ ਨਹੀਂ?
ਹਾਂ, ਉਹਨੇ ਪਾਣੀ ਨਹੀਂ ਪੀਤਾ।
ਪਾਣੀ ਪੀਤਾ? ਅੱਛਾ।
ਉਹਦੀ
ਜੋ ਜੀ ਦੋ ਚੁੰਡੀਆਂ ਕਰਾ ਕੇ ਦੇਖੋ ਕਿਵੇਂ ਚਮਲਦੀ ਆ। ਦੋ ਗੁੱਤਾਂ ਮੈਂ ਤਾਂ ਨਹੀਂ ਕੀਤੀ, ਉਹ ਨਾ ਇਹਦੇ ਵਾਲ ਛੋਟੇ ਨੇ, ਨਿਕਲ ਜਾਂਦੇ ਨੇ। ਪੋਨੀ ਨਾਲ ਇਹ ਆ, ਵਾਲ ਇਹਦੇ ਕਵਰ ਰਹਿੰਦੇ ਨੇ। ਅੱਛਾ, ਖੁਸ਼ੀ ਕਹਿੰਦੀ ਮੈਂ ਆਉਣੀ ਆ। ਕੋਟ ਸੈੱਟ ਕਰਦੀ ਆ, ਬਾਹਰ ਠੰਡੀ ਹਵਾ। ਗਾਇਸ ਬੇਸ਼ੱਕ ਧੁੱਪ ਹੈ। ਸਾਡੀ ਪਹਿਲਾਂ ਕੁਲਫੀ ਜੰਮ ਗਈ, ਖੁਸ਼ੀ ਕੋਟੀ ਨਹੀਂ ਪਾ ਕੇ ਗਈ। ਮੈਂ ਕਿਹਾ ਲੱਗਦਾ ਪਤਾ ਆਉਂਦੀ ਜਾਂਦੀ ਠੰਡੇ ਰਗੜਦੀ ਆ। ਹੈਂ ਜਬਜੀ,
ਇਹਦੇ ਨਾਲ ਲੈ।
ਉਹ ਉਹਦੇ ਡੋਗੀ।
ਹਾਂ, ਉਹ ਪਹਿਲਾਂ ਉਹ ਕੁੱਤੀ ਨੂੰ ਐ ਕਰਨ ਲੱਗ ਗਈ ਛੋਟੀ ਜਿਹੀ ਨੂੰ।
ਅੱਛਾ
ਇਹਨੂੰ ਐ ਲੱਗਿਆ
ਨਾ ਜਾ ਪੀਤੀ ਵੀਰਾ ਤੇ ਮੈਂ ਉਹ ਡੌਗੀ ਦੇ ਦਵਾਈ ਲਾਈ ਏ। ਮੈਂ ਜਬਜੀ ਨੂੰ ਕਿਹਾ ਮੈਂ ਤੂੰ ਇੱਥੇ ਹੀ ਖੜੀ, ਇਹ ਹਿੱਲੀ ਨਹੀਂ, ਉੱਥੇ ਇੱਕ ਜਗ੍ਹਾ ਖੜੀ ਰਹੀ, ਸਾਡੇ ਕੋਲ ਨਹੀਂ ਆਈ, ਇੰਨੀ ਸਿਆਣੀ ਆ।
ਇਹ ਉਹਦੇ ਸਿਰ ਨੂੰ ਹੱਥ ਲਾਉਂਦੀ ਸੀ, ਮੈਂ ਇਹ ਕਿਹੜਾ ਟਾਈਗਰ ਆ, ਤੈਨੂੰ ਕੁਛ ਕਹੂਗਾ ਨਹੀਂ।
ਅੱਛਾ
ਦੀਦੀ, ਉਹ ਪੱਪੀ ਸੀ।
ਆ ਲੋਕ ਲਾ ਕੇ ਚਾਬੀ ਤਾਂ ਲੈ ਜਾ ਖੁਸ਼ੀ, ਮੈਂ ਛੱਤ ਤੇ ਚੱਲੀ ਆਂ ਆਪਣੀ ਸਬਜ਼ੀਆਂ ਕੋਲ। ਅੱਜ 16 ਦਿਨ ਹੋ ਗਏ ਜੀ ਗੁਲਾਬ ਦੀਆਂ ਕਲਮਾਂ ਨੂੰ ਲਗਾਇਆਂ ਨੂੰ। ਤਕਰੀਬਨ ਸਾਰੀਆਂ ਇੱਕ ਇੱਕ ਕਲਮ ਸਾਰੀਆਂ ਗਰੋ ਹੋ ਚੁੱਕੀਆਂ ਨੇ। ਛੋਟੀ ਜਿਹੀ ਕਲਮ ਲਗਾਈ ਸੀ ਵਿੱਚ ਗਾਈਜ਼, ਉਹ ਦੇਖੋ, ਆਹ ਦੇਖੋ, ਇਹ ਛੋਟੀ ਜਿਹੀ ਕਟਿੰਗ ਹੈ, ਇਹ ਵੀ ਗਰੋ ਹੋ ਗਈ। ਪਰ ਇਹਨੂੰ ਇੱਥੇ ਹੀ ਰੱਖਾਂਗੇ, ਇਹਨੂੰ ਮੈਂ ਧੁੱਪ ਵਾਲੀ ਜਗ੍ਹਾ ਤੇ ਹਜੇ ਰੱਖੂੰਗੀ ਨਹੀਂ, ਕਿਉਂਕਿ ਇਹਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਬਹੁਤ ਸਲੋ ਬਣਦੀਆਂ ਨੇ। ਜਿਹੜੀਆਂ ਇਹ ਗੁਲਾਬ ਦੀਆਂ ਕਲਮਾਂ ਨੇ, ਇਹ ਜੀ ਮੈਂ ਅੱਜ ਤੋਂ 16 ਦਿਨ ਬਾਅਦ ਪਿਛਲੇ ਬੁੱਧਵਾਰ ਤੋਂ ਉਹ ਤੋਂ ਪਿਛਲੇ ਬੁੱਧਵਾਰ ਨੂੰ ਲਗਾਈਆਂ ਸੀ।
ਤੇ ਕਟਿੰਗ ਕੀਤੀ ਔਰ ਹੁਣ ਇਹਦਾ ਤੁਸੀਂ ਰਿਜ਼ਲਟ ਦੇਖ ਸਕਦੇ ਹੋ। ਇੱਕ ਮੈਨੂੰ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਮੇਰੇ ਗੁਲਾਬ ਦੀ ਜਿਹੜੀ ਕਲਮਾਂ ਨੇ ਉਹ ਖਰਾਬ ਹੋ ਜਾਂਦੀਆਂ ਨੇ। ਤੇ ਹਾਂਜੀ, ਮੇਰੇ ਨਾਲ ਵੀ ਇੱਕ ਵਾਰ ਇਦਾਂ ਹੀ ਹੋਇਆ ਸੀ। ਮੈਂ ਪਿਛਲੇ ਸਾਲ ਵੀ ਕਲਮਾਂ ਲਗਾਈਆਂ ਸੀ, ਦੋ ਕਲਮਾਂ ਲਗਾਈਆਂ ਸੀ, ਦੋਨੋਂ ਹੋ ਗਈਆਂ। ਉਹ 2-3 ਮਹੀਨੇ ਬਾਅਦ ਸੁੱਕ ਗਈਆਂ। ਉਸ ਟਾਈਮ ਜਿਹੜੇ ਟੈਂਪਰੇਚਰ 'ਚ ਉਹ ਰੱਖੀਆਂ ਸੀ ਉੱਥੇ ਆਉਣ ਲੱਗ ਗਈ ਸੀ ਤੇਜ਼ ਧੁੱਪ। ਉਹ ਮੈਂ ਛੱਤ ਤੇ ਉਗਾਈਆਂ ਸੀ। ਇਹ ਮੈਂ ਛੱਤ ਤੇ ਨਹੀਂ ਕਲਮਾਂ ਲਗਾਈਆਂ, ਇਹ ਪੌੜੀਆਂ ਦੀ ਛਾਂ ਦੇ ਵਿੱਚ ਜਿੱਥੇ ਸਿਰਫ ਧੁੱਪ ਜਾਲੀ ਵਿੱਚ ਹੀ ਆਉਂਦੀ ਆ, ਛਾਣ ਕੇ ਧੁੱਪਾਂ ਦੀ ਸਿੱਧੀ ਧੁੱਪ ਨਹੀਂ ਆਉਂਦੀ, ਇਹ ਉੱਥੇ ਲਗਾਈਆਂ ਨੇ। ਤੁਸੀਂ ਇਹ ਗੱਲ ਦਾ ਧਿਆਨ ਰੱਖ ਕੇ ਕਲਮਾਂ ਨੂੰ ਵਧਣ ਫੁੱਲਣ ਲਈ 6 ਮਹੀਨੇ ਇੱਕ ਨਾਰਮਲ ਟੈਂਪਰੇਚਰ ਦੇ ਵਿੱਚ ਰੱਖੋ। ਜ਼ਿਆਦਾ ਠੰਡ ਜਾਂ ਜ਼ਿਆਦਾ ਗਰਮੀ ਕਲਮਾਂ ਨੂੰ ਖਰਾਬ ਕਰ ਦਿੰਦੀ ਆ। ਲਓ ਜੀ, ਜਪਜੀ ਆ ਗਈ, ਇਸ ਤੋਂ ਪਹਿਲਾਂ ਮੈਂ ਜਾਵਾਂ। ਇਹ ਤਾਂ ਬੜੀ ਜਲਦੀ ਮੁੜ ਕੇ ਆਏ ਨੇ। ਪੀ ਲਈ ਦਵਾਈ ਪੁੱਤ? ਜਪਜੀ ਵੀ ਮੇਰੀ ਤਰ੍ਹਾਂ ਬਾਹਰੋਂ ਹੀ ਦੱਸਦੀ ਆ, ਮੰਮਾ ਮੈਂ ਦਵਾਈ ਪੀ ਲਈ।
ਮੇਰੇ ਲੱਗ ਗਿਆ ਇੰਜੈਕਸ਼ਨ।
ਲੱਗ ਗਿਆ ਟੀਕਾ ਬਾਂਹ 'ਚ?
ਮੈਂ ਦੱਸਿਆ ਸੀ ਉਹਨੇ।
ਕੋਈ ਦਵਾਈ ਤਾਂ ਨਹੀਂ ਦੱਸੀ ਮੈਡਮ ਨੇ?
ਉਹਦਾ ਜੇ ਬੁਖਾਰ ਚੜਿਆ ਤਾਂ ਲਾਉਣੀ ਆ।
ਕਰੋਸਿਨ, ਪੈਰਾਸੀਟਾਮੋਲ।
ਅੱਛਾ,
ਮੰਮੀ ਲੋੜ ਨਹੀਂ ਹੈਗੀ।
ਮੰਮਾ, ਇਹ ਦਵਾਈ ਪੀਤੀ ਸੀ।
ਦਵਾਈ ਪੀਤੀ ਸੀ,
ਇਹ ਤਾਂ ਝੱਟ ਦੇਣੇ ਵੀ ਕੋਲ ਖੜੀ ਹੋ।
ਹਾਂ।
ਬਸ ਫਿਰ ਦੇਖਿਆ ਦਵਾਈ ਸੋਹਣੀ ਟੇਸਟੀ ਸੀ ਨਾ? ਹਾਂ, ਦਵਾਈ ਟੇਸਟੀ ਸੀ, ਠੀਕ ਹੈ। ਦੀਦੀ ਰੋਈ ਤਾਂ ਨਹੀਂ ਟੀਕਾ ਲਵਾ ਕੇ?
ਰੋਂਦੀ ਸੀ।
ਨਾ, ਮੈਂ ਕਦ ਰੋਈ ਹੋਈ?
ਘਰਾਟ ਪਾਉਣ ਲੱਗ ਗਈ ਉੱਥੇ।
ਹੋਰ ਕੁਛ ਨਹੀਂ ਹੋਇਆ।
ਹੈ ਜੱਬੂ? ਹਾਂ, ਉਹਨੇ ਕੜਾ ਕੜੂ ਦੱਸਿਆ ਮੈਡਮ ਨੇ?
ਸੁੱਜਿਆ ਤਾਂ ਇਹਤੇ ਬਰਫ ਮਲ ਲਿਆ।
ਠੀਕ ਹੈ।
ਇਹ ਗਈ ਹਾਂ, ਮੈਡਮ ਦੇ ਚਮਚੇ 'ਚ ਪਹਿਲਾਂ ਹੀ ਪਾਈ ਹੋਈ ਸੀ।
ਹਾਂ
ਹਾਂ
ਹਾਂ,
ਪਤਾ ਹੀ
ਠੀਕ ਹੈ, ਨਹੀਂ ਇਹ ਖੜੀ, ਹਾਂ ਠੀਕ ਹੈ, ਮੈਡਮ ਕਹਿੰਦੀ ਹਾਂ ਇਹਨੂੰ ਪੋਲੀ ਲੈਣੀ ਹੈ, ਚੱਕੋ ਚਮਚਾ।
ਓਹ ਵਾਹ ਜਬ ਜੀ ਕਿੰਨੀ ਸਿਆਣੀ ਆ ਮੋਟੂ ਹੈ।
ਬਸ। ਇਹਨੂੰ ਤੇ ਆ ਇਹਦਾ ਨਾ ਹੱਸੀ ਕੁਝ ਵੀ ਨਹੀਂ, ਐਕਸਪ੍ਰੈਸ਼ਨ ਕੁਝ ਨਹੀਂ ਸੀ,
ਆ ਵੀ ਨਹੀਂ ਕਿਹਾ।
ਜ਼ੀਰੋ ਐਕਸਪ੍ਰੈਸ਼ਨ।
ਬਸ ਪਾ ਲਿਆ ਬਸ।
ਇਹ ਜਬ ਜੀ ਸਿਆਣੀ ਹੋ ਗਈ, ਇਹਨੂੰ ਪਤਾ ਸੀ ਟੀਕਾ ਮੇਰੇ ਥੋੜੀ ਦੀਦੀ ਤੇ ਲੱਗਣਾ। ਆਹਾ, ਚਲੋ ਹੁਣ ਸਬਜ਼ੀਆਂ ਲਗਾਈਏ। ਹੁਣ ਚਾਹ ਪੀਣੀ ਆ, ਬਣਾਵਾਂ?
ਚਾਹ ਬਣਾ ਦੋ।
ਜੇ ਤਾਂ ਬਣਾ ਦੇਂਗੀ ਟਾਈਮ ਨਾਲ ਫਿਰ ਤਾਂ ਮੈਂ ਪੀ ਜਾ।
ਟਾਈਮ ਨਾ ਕਿ 15 ਮਿੰਟ ਤਾਂ ਲੱਗਣਗੇ।
ਮੈਂ ਪੀਣੀ ਆ।
ਚਲੋ
ਆਏ ਸਰਦਾਰ ਜੀ ਨੂੰ ਮੇਰੇ ਹੱਥ ਦੀ ਚਾਹ ਇੰਨੀ ਪਸੰਦ ਆਣਾ, ਇਹ ਤਾਂ ਫੈਨ ਨੇ ਮੇਰੀ ਚਾਹ ਦੇ।
ਕੈਂਸਲ।
ਕੈਸਲ ਨਹੀਂ, ਫੈਨ ਨੇ। ਮੈਂ ਨਾ ਜੱਦੀ ਬਸ ਭਿੰਡੀਆਂ ਦੇ ਬੀਜ ਲਗਾਏ ਨੇ।
ਹਾਂ ਦੇਖੀ, ਮੈਂ ਜਾਵਾਂ ਦੁਕਾਨ ਤੇ, ਕੀ ਆ ਜਾਂਦਾ।
ਹਾਂ ਯਾਰ, ਦੱਸਦੀ ਆ ਕਿ ਜੱਦੇ ਤੁਸੀਂ ਕਿ ਥੋੜਾ ਹੀ ਕੰਮ ਕੀਤਾ, ਮੈਂ ਕੋਈ ਜ਼ਿਆਦਾ ਨਹੀਂ ਕੀਤਾ। ਆ ਮੈਨੂੰ ਫੜਾ ਤੇ ਡਾਕੂਮੈਂਟ।
ਫ੍ਰੀ ਫ੍ਰੀ ਹੋ ਕੇ ਫੜਾ ਲਾ ਦੀ ਜਿਹੜਾ ਕਰਨਾ।
ਹੋਰ ਕੀ, ਫਿਰ ਮੈਂ ਹੁਣ ਉੱਤੇ ਰੱਖੇ ਬੀਜ, ਮੈਂ ਕਿਹਾ ਚੱਲ ਚਾਹ ਬਣਾਈਏ ਨੇ। ਆਹ ਖੁਸ਼ੀ ਦੀ ਡੋਲੀ ਦਿਖਾਉਣ ਲੱਗੇ ਸੀ, ਫੋਨ ਉਹੀ ਵੀ। ਆ ਦੇਖੋ ਬੇਚਾਰੇ ਲੱਗਿਆ ਠੀਕ ਆ। ਓਹੋ, ਕੋਈ ਬਾਤ ਨਹੀਂ, ਤੁਹਾਰੀ ਨਿਸ਼ਾਨੀ, ਕੋਈ ਬਾਤ ਨਹੀਂ, ਕੋਈ ਬਾਤ ਨਹੀਂ। ਬਸ ਬਸ, ਇੰਨੀਆਂ ਡੋਲੀਆਂ ਨਾ ਦਿਖਾ। ਉਹਦੇ ਜਬ ਜੀ ਕਹੀਂ ਦਿਖਾਉਂਗੇ। ਜੀ ਨੇ ਬੈਠੀ ਬੈਠੀ ਨੇ ਕੰਧ 'ਚ ਸਿਰ ਮਾਰ ਲਿਆ।
ਹੱਥ ਲਾ ਕੇ ਦੇਖਣਾ ਪੁੱਤ।
ਹੁਣ ਪਾਪਾ ਉਹਦਾ ਗੁੰਮਾ ਜਿਹਾ ਚੈੱਕ ਕਰਦੇ ਨੇ, ਬਣ ਤਾਂ ਨਹੀਂ ਗਿਆ।
ਆ ਜਾ।
ਇੱਧਰ ਦੇਖੀ ਹਨੇਰਾ।
ਇੱਕ ਵਾਰ ਚੈੱਕ ਕਰ ਲਾ, ਫਿਰ ਬਾਅਦ ਵਿੱਚ ਮੈਂ ਸੈੱਟ ਕਰ ਦੂੰ।
ਟਾਰਚ ਮੱਚ ਗਈ ਨਾ। ਜਾ ਤੂੰ, ਜਦੀ ਐਂਗਰੀ ਬਰਡ ਦੀ ਤਰ੍ਹਾਂ ਭੱਗ ਜੂ, ਜਾ ਤੂੰ। ਮੈਂ ਖਾਦ ਤੇ ਮਿੱਟੀ ਤਿਆਰ ਕਰਦੀ ਸੀ। ਚੱਲ ਬੱਕਰੀਆਂ ਬਾਪੂ ਨੇ ਅੱਜ ਤਾਂ ਨਹੀਂ ਬੱਕਰੀਆਂ ਲਿਆਂਦੀਆਂ, ਉਹਦੇ ਕੋਲ ਸਾਹਮਣੇ ਬੈਠਾ। ਤੇ ਉਹ ਸਾਹਮਣੇ ਨਾ ਕਾਫੀ ਸਾਂਢ ਗਊਆਂ, ਉਹ ਦੇਖੋ ਖੇਤਾਂ 'ਚ ਵਿਚਾਰੇ ਜੀਰੀ 'ਚ ਵੜ ਗਈਆਂ। ਤਕਰੀਬਨ ਹੋਣਗੀਆਂ 6-7। ਇਹ ਕਿੱਧਰ ਨੂੰ ਜਾਣ? ਅੱਜ ਬਾਰ-ਬਾਰ ਮਨ 'ਚ ਇੱਕੇ ਸਵਾਲ ਆ ਰਿਹਾ ਸੀ ਕਿ ਇਨਸਾਨ ਦੇ ਲਈ ਤਾਂ ਉਹਦਾ ਘਰ ਉਹਦੀ ਆਪਣੀ ਪ੍ਰਾਪਰਟੀ ਆ, ਤੇ ਆ ਬੇਜ਼ੁਬਾਨਾਂ ਲਈ ਕੋਈ ਪ੍ਰਾਪਰਟੀ ਨਹੀਂ। ਸਵੇਰੇ ਕੁੱਤੇ ਨੂੰ ਲੈ ਕੇ ਵੀ ਮੈਂ ਦੇਖਿਆ ਕਈਆਂ ਦਾ ਰਿਐਕਟ, ਉਹਨਾਂ ਨੂੰ ਦਿੱਕਤ ਸੀ ਮੈਂ ਕੁੱਤੇ ਦੇ ਦਵਾਈ ਕਿਉਂ ਲਾਈ। ਠੀਕ ਹੈ, ਹੁਣ ਉਹ ਗਊਆਂ ਫਿਰਦੀਆਂ ਨੇ, ਪਹਿਲਾਂ ਤਾਂ ਛੱਡਣ ਵਾਲਿਆਂ ਨੂੰ ਨਹੀਂ ਸੋਚਿਆ ਤੇ ਹੁਣ ਮਾਰਨ ਵਾਲੇ ਨੇ ਨਹੀਂ ਸੋਚਣਾ, ਉਹਨੇ ਆਪਣੀ ਫਸਲ ਵੀ ਬਚਾਉਣੀ ਆ। ਪਤਾ ਨਹੀਂ ਕੀ ਬਣੂ ਇਹਨਾਂ ਦੁਨੀਆ ਦਾ। ਬਹੁਤ ਵਾਰ ਦੁੱਖ ਹੁੰਦਾ ਇਹਨਾਂ ਜਾਨਵਰਾਂ ਦੇ ਵਿਚਾਰਿਆਂ ਦੀ ਹਾਲਤ ਦੇਖ ਕੇ, ਪਰ ਕੀ ਕਰੀਏ, ਜਿਨ੍ਹਾਂ ਕੋਲ ਸਭ ਆ ਉਹ ਸੋਚਦੇ ਨਹੀਂ, ਜਿਹੜੇ ਸਾਡੇ ਵਰਗੇ ਨੇ ਇਹਨਾਂ ਕੋਲ ਆਪਣਾ ਹੀ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਚੱਲਦਾ। ਹਾਂ ਪੁੱਤ, ਔਰੇਂਜ ਖਾਣੇ ਆ? ਉਹਨੂੰ ਸੰਤਰੇ ਖਾਣ ਦੀ ਕਾਹਲੀ ਆ। ਸੰਤਰੇ ਖਾਣੇ ਆ? ਲਓ ਜੀ, ਜਪ ਜੀ ਕਹਿੰਦੀ ਸੰਤਰੇ ਖਾਣੇ ਆ। ਆ ਮੈਂ ਇੱਕ ਪਾਥੀ ਇਹਦੇ ਵਿੱਚ ਭਿਉਂਤੀ। ਮੈਂ ਗੱਲ ਹੀ ਕਰਦੀ ਸੀ ਕਿ ਗਊਆਂ ਨੂੰ ਮਾਰਨ ਲਈ ਕੋਈ ਆ ਨਾ ਜਾਵੇ, ਉਹ ਦੇਖੋ ਉਹ ਡੰਡਾ ਲੈ ਕੇ ਆ ਗਿਆ। ਹੁਣ ਕਿਹਦਾ ਕਸੂਰ ਮੰਨੀਏ? ਕਸੂਰ ਕਿਸੇ ਦਾ ਵੀ ਨਹੀਂ, ਨਾ ਜਾਨਵਰਾਂ ਦਾ ਕਸੂਰ ਹੈ, ਨਾ ਫਸਲ ਬਚਾਉਣ ਵਾਲੇ ਦਾ। ਕਸੂਰ ਉਹਨਾਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਛੱਡਿਆ ਇਦਾਂ ਅਵਾਰਾ। ਇਹਨਾਂ ਲਈ ਵੀ ਕੋਈ ਜਗ੍ਹਾ ਹੋਣੀ ਚਾਹੀਦੀ ਜਿੱਥੇ ਹੱਕ ਨਾਲ ਬੈਠਣ ਔਰ ਇਹਨਾਂ ਨੂੰ ਕੋਈ ਮਾਰੇ ਨਾ। ਛੱਡ, ਮੇਰੇ ਤੋਂ ਨਹੀਂ ਦੇਖਿਆ ਜਾਂਦਾ। ਆਜਾ ਜੱਪੂ, ਇੱਧਰ ਆ ਜਾ।
ਮਦੂਸਾ ਦਾ ਬਚਾਉਣ ਵਾਲਾ ਕੋਈ ਨਹੀਂ ਉਹਨਾਂ ਨੂੰ।
ਉਹਨਾਂ ਨੂੰ ਵਾਹਿਗੁਰੂ ਜੀ ਬਚਾਣਗੇ।
ਮੰਮਾ, ਵਾਹਿਗੁਰੂ ਜੀ ਬਚਾ ਰਹੇ ਨੇ ਉਹਨਾਂ ਨੂੰ।
ਹਾਂ, ਕਿਉਂਕਿ ਆਸਮਾਨ ਹੈ ਜੋ ਵਾਹਿਗੁਰੂ ਦਾ, ਉਹ ਸਭ ਲਈ ਇੱਕ ਬਰਾਬਰ ਹੈ। ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਕੋਈ ਜਾਨਵਰ ਨਹੀਂ, ਕੋਈ ਇਨਸਾਨ ਨਹੀਂ, ਸਭ ਲਈ ਇੱਕ ਬਰਾਬਰ ਹੈ। ਕਰਨੀ ਭਰਨੀ ਸਭ ਇੱਥੇ ਹੀ ਆ।
ਮੰਮਾ, ਕਾਵਾਂ ਤਾਂ ਫਸੀ ਹੋਈਆਂ ਨੇ ਉਹ ਤਾਂ।
ਕਾਵਾਂ ਤਾਂ ਪੁੱਤ ਉਹ ਖੇਤ ਟੱਪ ਗਈਆਂ, ਇੱਧਰੋਂ ਉੱਧਰ ਲੰਘ ਗਈਆਂ, ਬਹੁਤ ਦੂਰ ਵਗ ਗਈਆਂ। ਹਾਂ, ਤੁਸੀਂ ਖਾਓ ਔਰੇਂਜ, ਚੱਲੀਏ। ਦੇਖੀਏ ਇੱਥੇ ਹਵਾ ਠੰਡੀ ਚੱਲਦੀ ਹੈ। ਠੀਕ ਹੈ ਨਾ? ਪਾਪਾ ਨੂੰ ਪੁੱਛੀਏ ਦੁਪਹਿਰ ਦੀ ਰੋਟੀ ਬਾਰੇ ਕਿਵੇਂ ਕਰਨਾ। ਮੇਰੀ ਜਵਾਕੜੀ ਦਾ ਮੂੰਹ ਲਿਬੜਿਆ ਪਿਆ। ਕੁੱਕੂ ਤਾਂ ਮੂੰਹ ਲਿਬੜਿਆ ਪਿਆ, ਮੂੰਹ ਧੋ ਲਈ ਹੁਣ, ਠੀਕ ਹੈ? ਤੇ ਤੂੰ ਇਹਨੂੰ ਖਾ, ਇਦਾਂ ਨਹੀਂ ਕਰਦੇ ਹੁੰਦੇ, ਮਿੱਟੀ ਲੱਗੀ ਹੁੰਦੀ ਆ ਮੂੰਹ ਨੂੰ, ਫਟਾਫਟ ਖਾ ਲੈ, ਚੱਲ ਜਲਦੀ ਕਰ। ਸਵੇਰੇ ਜਪ ਜੀ ਇਹਨਾਂ ਖੁਸ਼ੀ ਤੇ ਉਹਦੇ ਪਾਪਾ ਤੋਂ ਇੱਧਰ ਗਮਲੇ ਰਖਾਏ, ਇੱਧਰ ਰਖਾਏ, ਤੇ ਦੇਖਦੇ ਆ ਹੁਣ ਉਹਨਾਂ ਨੂੰ ਪਨੀਰੀ ਲਈ ਫੇਰ ਕਹਾਂ।
ਹਾਂਜੀ ਸਰਦਾਰ ਜੀ, ਚਲਾ ਲਈ video?
ਹੂੰ।
ਗਾਇਸ, ਮੇਰੇ ਹਸਬੈਂਡ ਮਾਈਕ ਲੈ ਕੇ ਆਇਆ ਮੇਰੇ ਲਈ ਤੇ ਉਹ ਅਸੀਂ ਟੈਸਟ ਕਰ ਰਹੇ ਹਾਂ।
ਮੰਮਾ, ਉਸਨੂੰ ਆਵਾਜ਼ ਆਉਂਦੀ ਆ।
ਮਾਈਕ 1 2 3, ਮਾਈਕ ਟੈਸਟਿੰਗ।
ਮੰਮਾ, ਪਾਪਾ, ਮੰਮਾ, ਮੰਮਾ, ਮੰਮਾ।
ਔਰ ਜਪਜੀ ਦੇ ਆਲੇ ਦੁਆਲੇ ਕੈਮਰਾ ਘੁਮਾਇਆ ਜਾ ਰਿਹਾ, ਮੈਂ ਗਾਇਸ, ਅੱਜ ਖੁਸ਼ੀ ਨੇ ਚਾਹ ਬਣਾਈ। ਮੈਂ ਨਾ ਚੱਪਣ ਕੱਦੂ ਤੇ ਕੱਦੂ ਦੀਆਂ ਬੇਲਾਂ ਲਗਾ ਕੇ ਥੱਕ ਗਈ, ਕਿਉਂਕਿ 3-4 ਦਿਨ ਮੈਂ ਇਦਾਂ ਹੀ ਬਿਜ਼ੀ ਰਹੂੰਗੀ। ਫਟਾਫਟ ਸਬਜ਼ੀਆਂ ਲਗਾਉਣੀਆਂ ਨੇ ਔਰ ਫਿਰ ਕੋਈ ਨਾ ਕੋਈ ਕੰਮ ਨਿਕਲ ਆਉਂਦਾ, ਕਿਤੇ ਆਣਾ ਜਾਣਾ ਪੈ ਜਾਂਦਾ। ਤੇ ਖੁਸ਼ੀ ਹੁਣ ਜਪਜੀ ਨੂੰ ਲੈ ਕੇ ਚੱਲੀ ਆ ਬਾਹਰ ਘੁੰਮਣ, ਤੇ ਮੈਂ ਕਿਹਾ ਭਾਈ ਤੁਸੀਂ ਘੁੰਮਣ ਜਾਣਾ ਜਾਓ, ਮੈਂ ਤਾਂ ਨਹੀਂ ਜਾ ਸਕਦੀ। ਫਿਰ ਅੱਜ ਖੁਸ਼ੀ ਡਿਊਟੀ ਲਗਾਈ ਆ, ਤੂੰ ਹੀ ਜਪਜੀ ਨੂੰ ਸੰਭਾਲ ਲੈ ਕੇ ਜਾ। ਮੋਟੋ ਨੇ ਸੈਂਡਲ ਵੀ ਪਾ ਲਏ, ਮੈਂ ਕਿਹਾ ਰੈੱਡ ਜੇ ਬੂਟ ਕੱਢ ਦੇ, ਜਦ ਦੇਖ ਲਾਲ ਜੇ ਬੂਟ ਚਮਕਾਉਂਦੀ ਫਿਰੀ ਜਾਂਦੀ ਹੈ ਟਿੱਡੋ ਜੀ। ਹੋ ਲੋ ਜਪਜੀ ਚੱਲੀ। ਖੁਸ਼ੀ ਜਲਦੀ ਆ ਜੀ, ਠੀਕ ਆ, ਤੇ ਧਿਆਨ ਰੱਖੀ ਇਹਦਾ। ਆਹ ਸਾਈਕਲੀ ਦਾ ਅਸੀਂ ਟਾਇਰ ਪੈਂਚਰ ਲਗਵਾਉਣਾ।
ਓਏ, ਤੁਸੀਂ ਮੇਰੇ ਸੈਂਡਲ ਕਿਹੜੇ ਗਿਆ ਮਾਰੇ ਬੇਟੇ ਨੂੰ? ਮੈਂ ਕੀ
ਕਿ ਇਹਦਾ ਕਿਹੜਾ ਟਾਇਰ ਪੈਂਚਰ ਆ ਖੁਸ਼ੀ?
ਇਹਦਾ ਉਹ ਮੂਰਲਾ ਹੈ।
ਅੱਗੇ ਵਾਲਾ। ਅੱਛਾ ਚਲੋ, ਜਪਜੀ ਦੀ ਸਾਈਕਲ ਤਾਂ ਪਰਫੈਕਟ ਆ। ਇਧਰੋਂ ਹਨੇਰਾ ਆਂਦਾ ਵਾ। ਹਾਂ, ਇਹ ਨਹੀਂ ਚਲਾਣਾ ਵੀ, ਇਹ ਨਹੀਂ ਚਲਾਣਾ। ਜੱਪੂ ਕੀ ਸੋਚਦਾ ਇਹਦੇ ਉਹ ਪਾ ਗੁੱਡੀ ਇਹਦੇ ਨਾਲ ਦਾ।
ਜ਼ਿਆਦਾ ਉੱਤੇ ਜੈਕਟ ਲੱਗਿਆ ਅੰਦਰੋਂ ਜਾਓ।
ਹਾਂ ਪੁੱਤ, ਜੈਕਟ ਪਾ ਸੋਹਣਿਆ, ਪਿੱਛੋਂ ਕਮੀਜ਼ ਵੀ ਸੈੱਟ ਕਰੋ, ਨਾਲੇ ਕਮੀਜ਼ ਇਹਦਾ ਯੈਲੋ ਵਿੱਚ ਕਰਦੀ। ਅੱਛਾ, ਬਾਹਰ ਹਵਾ ਏ ਬੱਚਿਆਂ ਲਈ ਤਾਂ। ਮੈਂ ਗਾਇਜ਼ ਇਹਨਾਂ ਨਾਲ ਜਾ ਕੇ ਹੀ ਆਵਾਂ, ਘਰੇ ਮੇਰਾ ਕੱਲੀ ਦਾ ਦਿਲ ਤਾਂ ਲੱਗਣਾ ਨਹੀਂ। ਬਹਾਨੇ ਨਾਲ ਉੱਥੇ ਵੀ ਬੈਠਣ ਨੂੰ ਜਗ੍ਹਾ ਹੈਗੀ, ਬੈਠ ਜਾਂਗੇ, ਹੋਰ ਕੀ ਆ। ਤੇ ਨਾਲੇ ਘਰ ਤੋਂ ਬਾਹਰ ਕੁਦਰਤ ਕੋਲ ਗੇੜਾ ਮਾਰਦਾ ਰਹਿਣਾ ਚਾਹੀਦਾ।
ਆ ਦੇਖੋ, ਚੁਟਕੀ ਹੋ ਗਈ ਪੈਕ।
ਔਰ ਕੁਦਰਤ ਤਾਂ ਮੇਰੇ ਛੱਤ ਤੇ ਵੀ ਬਣੀ ਹੋਈ ਆ ਬਹੁਤ, ਹਨਾ।
ਚਲੋ।
ਚੱਲ ਚੱਲਦੇ ਆ, ਘਰ ਦੇ ਕੰਮ ਤਾਂ ਚੱਲੀ ਜਾਣੇ ਨੇ। ਲੋਕ ਲਗਾ ਦਈਏ ਹਨਾ, ਕਿਉਂਕਿ ਉਧਰੋਂ ਉੱਲਾ ਆ ਜਾਂਦਾ। ਚਲੋ ਚੱਲੀਏ।
ਹੈਂਡਲ ਇੱਧਰ ਨੂੰ ਕਰ।
ਨਾਲ ਜ਼ੋਰ ਲਾ ਕੇ ਹਈਸ਼ਾ। ਜਬ ਜੀ ਹੈਂਡਲ ਸਿੱਧਾ ਰੱਖੀ, ਧੁੱਪੇ ਚੱਲਦੇ ਆ, ਧੁੱਪੇ। ਹਾਂ, ਘੁਮਾਓ ਹੈਂਡਲ।
ਛੇਤੀ ਆ, ਭਜਾ।
ਤੇ ਡੌਗੀ ਵੀ ਆ ਜੱਪੂ, ਧਿਆਨ ਨਾਲ। ਚੱਲ ਚੱਲ, ਤੂੰ ਚਲਾ ਨਾ, ਉਹ ਤਾਂ ਸਾਈਡ ਤੇ ਆ, ਤੁਸੀਂ ਚੱਲੋ। ਆ ਦੇਖੋ ਕਿੰਨਾ ਸੋਹਣਾ ਵਿਊ ਆ ਗਾਇਜ਼, ਸਾਡੇ ਘਰ ਦੇ ਬਾਹਰ ਖੇਤ ਹੀ ਖੇਤ ਨੇ ਔਰ ਬਹੁਤ ਪਿਆਰਾ ਵਿਊ ਆ। ਗਰਮੀਆਂ ਦੇ ਵਿੱਚ ਇੱਥੇ ਘੁੰਮਣ ਫਿਰਨ ਨੂੰ ਕਾਫੀ ਸੋਹਣੀ ਜਗ੍ਹਾ ਏ। ਆਪਾਂ ਨੂੰ ਧਰਤੀ ਨੂੰ ਬਚਾਉਣ ਲਈ ਰੁੱਖ ਲਗਾਉਣੇ ਚਾਹੀਦੇ ਨੇ ਜੀ। ਬਸੰਤ ਰੁੱਤ ਬਹੁਤ ਵਧੀਆ ਮੌਸਮ ਆ ਤੇ ਹੁਣ ਦੇ ਲਗਾਏ ਰੁੱਖ ਚੰਗੇ ਤਰੀਕੇ ਨਾਲ ਵੱਧ ਫੁੱਲ ਜਾਣਗੇ ਗਰਮੀ ਆਉਣ ਤੱਕ। ਸਵੇਰੇ ਸਵੇਰੇ ਸੈਰ ਕਰਨ ਲਈ ਇੱਥੇ ਬਹੁਤ ਵਧੀਆ ਜਗ੍ਹਾ ਏ। ਗਾਇਜ਼, ਘਰ ਨੂੰ ਚੱਲੀਏ, ਹਵਾ ਠੰਡੀ ਚੱਲਦੀ ਆ, ਕਿਤੇ ਘੁੰਮਣ ਦੇ ਚੱਕਰ 'ਚ ਬਿਮਾਰ ਹੋਣ ਵਾਲਾ ਕੰਮ ਹੋ ਜੂ। ਤੇ ਸੂਰਿਆ ਦੇਵਤਾ ਵੀ ਚੱਲੇ ਨੇ, ਤੇ ਹੁਣ ਪਹੁੰਚੀਏ ਘਰਾਂ ਨੂੰ ਵਾਪਸ। ਉਹ ਉੱਧਰ ਕਿਸੇ ਨੇ ਮੁਰਗਾ ਰੱਖਿਆ ਹੋਇਆ, ਸਵੇਰੇ ਸ਼ਾਮ ਕੁਕੜੂ ਕੁੜੂ ਕਰਦਾ ਰਹਿੰਦਾ, ਬੜਾ ਪਿਆਰਾ ਲੱਗਦਾ, ਜਿਵੇਂ ਬਾਂਗ ਦੇ ਕੇ ਸਵੇਰੇ ਮੁਰਗੇ ਠਾਲਦੇ ਸੀ। ਅੱਜ ਕੱਲ੍ਹ ਤਾਂ ਬਹੁਤ ਘੱਟ ਦੇ ਘਰਾਂ ਦੇ ਵਿੱਚ ਰੱਖੇ ਹੋਏ ਨੇ। ਇੱਧਰ ਸ਼ਾਇਦ ਆਲੂ ਪੱਟ ਰਹੇ ਨੇ, ਹਾਂ, ਉਹ ਬੋਰੀਆਂ ਭਰੀਆਂ ਜਾ ਰਹੀਆਂ ਨੇ। ਤੇ ਚਲੋ ਸੰਗਤੋਂ, ਪਹੁੰਚੀਏ ਘਰੇ। ਆ ਗਈ, ਕਹਿੰਦੀ ਟੀਕਾ ਲਾਉਣ ਤੋਂ ਬਾਅਦ। ਹਾਂ, ਸਾਈਕਲ ਇਹਨੇ ਅੰਦਰ ਖੜਾਉਣੀ, ਅਗਲੀ ਨੇ ਇੱਥੇ ਨਹੀਂ ਖੜਾਉਣੀ। ਨਾਲੇ ਬਰਾਂਡੇ ਲਈ ਲਾਈਟ ਲਗਾ ਦਿਓ। ਆ ਕੀ ਗਾਇਸ, ਗੇਟ ਖੁੱਲਾ, ਮੈਂ ਲੌਕ ਲਗਾਉਣ ਲੱਗੀ ਆ ਇਹਨਾਂ ਦੇ ਧਿਆਨ 'ਚ। ਓਹੋ, ਮੈਂ ਤਾਂ vlog ਦੇ ਚੱਕਰ 'ਚ ਹਿੱਲ ਗਈ। ਚਲ ਕੋਈ ਨਾ, ਕਈ ਵਾਰ ਕੰਮਕਾਰ ਦਾ ਪ੍ਰੈਸ਼ਰ ਵੀ ਲੈ ਲੈਣਾ ਚਾਹੀਦਾ ਦਿਮਾਗ ਤੇ। ਕੰਮਕਾਰ ਵੱਲ ਧਿਆਨ ਹੋਊਗਾ ਤਾਂ ਹੀ ਬੰਦਾ ਕੋਈ ਕੰਮ ਭੁੱਲੂਗਾ। ਚਲੋ ਚਲੋ ਗਾਇਸ, ਖੋਲੋ ਗੇਟ। बढ़ते चलो, बढ़ते चलो ਗਾਇਸ, ਚਲੋ ਚਲੋ। ਕਿਧਰੇ ਹੀ ਮੇਰਾ ਦਰਦ ਦੁਰਦ ਭੱਜ ਗਿਆ, ਕਿਧਰੇ ਹੀ ਥਕਾਵਟ ਭੱਜ ਗਈ ਬਾਹਰ ਘੁੰਮੇ ਤੇ। ਨਹੀਂ ਮੈਂ ਇੱਥੇ ਪਈ ਰਹਿਣਾ ਸੀ, ਹੋਰ ਰੈਸਟ ਮੰਗ ਲੈਣੀ ਤੇ ਸਰੀਰ ਨੇ। ਕਦੇ ਸਰੀਰ ਥੱਕਿਆ ਹੋਵੇ ਨਾ, ਆਰਾਮ ਨਾ ਕਰੇ, ਢੀਠ ਜੇ ਹੋ ਕੇ ਨਾ ਖਿੱਚ ਦੋ ਕੰਮ। ਚਲੋ ਗਾਇਸ, ਹੁਣ vlog the and ਕਰੀਏ। ਰਾਤ ਦੇ 8 ਵੱਜ ਗਏ। ਸਰਦਾਰ ਜੀ ਵੀ ਆਉਣ ਵਾਲੇ ਨੇ, ਫਟਾਫਟ ਰੋਟੀ ਬਣਾਈਏ ਔਰ ਖਾਈਏ। ਔਰ ਜਪਜੀ ਨੂੰ ਕਿਹਾ ਟੋਪੀ ਲੈ ਲਾ, ਪੈਰ ਠਰੇ ਪਏ ਸੀ, ਔਰ ਮੈਂ ਵੀ ਟੋਪੀ ਲਵਾਂ ਕਿਉਂਕਿ ਮੀਂਹ ਪੈਣ ਤੋਂ ਬਾਅਦ ਥੋੜੀ ਜਿਹੀ ਠੰਡ ਹੋ ਗਈ, ਮੌਸਮ ਦਾ ਫਰਕ ਕਾਫੀ ਪੈ ਗਿਆ। ਤੇ ਮਿਲਦੇ ਆ ਫਿਰ ਤੁਹਾਨੂੰ ਅਗਲੇ vlog ਦੇ ਵਿੱਚ।
ਮੰਮਾ ਕਹਿੰਦਾ ਇਹਨਾਂ ਨੂੰ ਕਤੂਰੇ ਦੀ ਸੱਟ ਲੱਗੀ ਸੀ।
ਹਾਂ ਗਾਇਜ਼, ਕਤੂਰੇ ਦੇ ਸੱਟ ਲੱਗੀ ਸੀ। ਅਸੀਂ ਕਤੂਰੇ ਨੂੰ ਸਵੇਰ ਵੀ ਦੇਖ ਕੇ ਆਵਾਂਗੇ, ਹਨਾ ਜਪੂ? ਬਾਹਰ ਕਤੂਰੇ ਨੂੰ ਦੇਖ ਕੇ ਆਉਣਾ, ਠੀਕ ਹੈ? ਜੇ ਉਹ ਮਿਲ ਗਿਆ, ਇੱਕ ਤਾਂ ਉਹਨੂੰ ਰੋਟੀ ਪਾਉਣੀ ਆ, ਇੱਕ ਉਹਨੂੰ ਪਿਆਰ ਨਾਲ ਲੈ ਕੇ ਆਪਾਂ ਉਹ ਦਵਾਈ ਲਗਾ ਦਾਂਗੇ, ਠੀਕ ਹੈ ਗਾਇਜ਼? ਇਹਨੂੰ ਬਹੁਤ ਫਿਕਰ ਹੋਈ ਵੀ ਆ ਕਤੂਰੇ ਦੀ। ਤੇ ਤੁਹਾਡੇ ਆਲੇ ਦੁਆਲੇ ਵੀ ਜਿੰਨਾ ਹੋ ਸਕਦਾ ਜਾਨਵਰਾਂ ਦੀ ਸੇਵਾ ਕਰਿਆ ਕਰੋ, ਕਿਉਂਕਿ ਕਹਿੰਦੇ ਆਪਾਂ ਪੂਜਦੇ ਤਾਂ ਕਈ ਰੂਪਾਂ ਨੂੰ ਆ, ਪਰ ਬੇਜ਼ਬਾਨਾਂ 'ਚ ਵਾਹਿਗੁਰੂ ਮਿਲਦਾ ਹੈ ਨਾ, ਰੱਬ ਦਾ ਵਾਸ ਹੈ। ਤੇ ਜ਼ਰੂਰ ਇਹਨਾਂ ਦੀ ਦੇਖਭਾਲ ਕਰਿਆ ਕਰੋ ਜਿੰਨਾ ਹੋ ਸਕਦਾ। ਅਗਰ ਘਰ 'ਚੋਂ ਇੱਕ ਰੋਟੀ ਆਪਾਂ ਤਿੰਨ ਟਾਈਮ ਘਰ ਤੋਂ ਬਾਹਰ ਰੱਖ ਦਾਂਗੇ, ਆਪਣਾ ਕੁਝ ਘਟਣ ਨਹੀਂ ਲੱਗਿਆ, ਬਰਕਤਾਂ ਹੀ ਹੁੰਦੀਆਂ ਨੇ ਜਾਨਵਰਾਂ ਦੀ ਸੇਵਾ ਕਰਕੇ। ਔਰ ਇਸੀ ਖੁਸ਼ੀ 'ਚ please like, comment and share and subscribe my channel. ਕਹਿ ਦੋ।
ਇਹ ਵਾਲੀ ਕਹਿ ਰਹੀ ਸੀ ਦੀਦੀ, ਇਹ ਵਾਲੀ ਬੜੀ ਆ।
ਕੀ? ਅੱਖ। ਅੱਛਾ ਠੀਕ ਹੈ, ਬਾਏ ਕਰ ਦੋ, ਸਤਿ ਸ਼੍ਰੀ ਅਕਾਲ ਬੁਲਾ ਦੋ।
ਇਹ ਦੇਖਿਓ।
ਆ ਕਹਿੰਦੇ ਜਬ ਜੀ ਕਹਿੰਦੀ ਮੇਰੀ ਅੱਖ ਵੱਡੀ ਹੈ। ਜਬ ਸਤਿ ਸ਼੍ਰੀ ਅਕਾਲ ਬੁਲਾ ਦੋ।
ਇਹ ਛੋਟੀ ਆ।
ਅੱਛਾ ਠੀਕ ਹੈ, ਸਤਿ ਸ਼੍ਰੀ ਅਕਾਲ ਬੁਲਾ ਦੋ ਹੁਣ। ਚੱਲੀ।
ਸਤਿ ਸ਼੍ਰੀ ਅਕਾਲ।
Bye guys.
Bye.